ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਜ਼ਬਾ ਕੁਝ ਕਰ ਦਿਖਾਉਣ ਦਾ, ਟੀਮ ਘੁਡਾਣੀ ਕਲਾਂ ਮਿਸ਼ਨ ਵਾਤਾਵਰਣ ਬਚਾਓ, ਪਾਣੀ ਬਚਾਓ, ਪੰਛੀ ਬਚਾਓ ਤਹਿਤ ਸੇਵਾਦਾਰ ਲੱਗੇ ਹੋਏ ਆ ਪਿੰਡ ਦੇ ਘੁਡਾਣੀ ਕਲਾਂ ਦੇ। ਸੋ ਇਹ ਵੀਰ ਜੀ ਮਕਸੂਦੜੇ ਤੋਂ ਆਏ ਨੇ, ਸਾਡਾ ਸਾਡੀ ਸੰਸਥਾ ਦਾ ਨਾਂ ਸੁਣ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਇਹਨਾਂ ਦਾ ਬਹੁਤ ਵਧੀਆ ਪ੍ਰੋਗਰਾਮ ਹੈ ਜੀ ਇਹ ਪਾਣੀ ਬਚਾਓ ਤੇ ਬੱਚਿਆਂ ਨੂੰ ਬਚਾਓ।
ਇਹਨਾਂ ਦਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਪੰਛੀਆਂ ਦੇ ਬੱਚੇ ਨੇ ਉਹ ਅ, ਬਚਣਗੇ, ਅੱਗੇ ਉਹਨਾਂ ਦੀ ਵੰਸ਼ ਵਧੂਗੀ। ਸੋ ਇਹਨਾਂ ਦਾ ਇਹ ਸਾਡੀ ਸੰਸਥਾ ਨੂੰ ਧੰਨਵਾਦ ਕਹਿ ਰਹੇ ਨੇ, ਬਹੁਤ ਬਹੁਤ ਧੰਨਵਾਦ। ਜੋ ਵੀ ਆਲੇ ਦੁਆਲੇ ਪਿੰਡਾਂ ਵਿੱਚੋਂ ਬਹੁਤ ਵੀਰ ਆਉਂਦੇ ਨੇ, ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਸੇਵਾ ਕਰ ਰਹੇ ਹਾਂ ਛੇਵੇਂ ਪਾਤਸ਼ਾਹ ਦੀ ਕਿਰਪਾ ਦੇ ਅਨੁਸਾਰ। ਸੋ ਇੱਦਾਂ ਹੀ ਅਸੀਂ ਕਿਰਪਾ ਕਰਦੇ ਰਹੇ ਰਵਾਂਗੇ। ਪਿੰਡ ਦੇ ਵੀ ਵੀਰ ਆਏ ਨੇ ਤੇ ਉਹ ਵੀ ਕਹਿੰਦੇ ਨੇ ਸਾਨੂੰ ਆਲ੍ਹਣਾ ਤੇ ਇੱਕ ਬੂਟਾ ਚਾਹੀਦਾ। ਸੋ ਅਸੀਂ ਸਾਡੀ ਸੰਸਥਾ ਵੱਲੋਂ ਅਸੀਂ ਦੇ ਰਹੇ ਹਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।